ਪੇਸ਼ੂਆਕ ਤਸੀਹਰੀ ਨਗਰ ਦੇ ਗੁਰਦੁਆਰਾ ਪਾਸ਼ਾ ਸ਼ੇਵੀ ਦੇ ਬਾਹਰ ਮੌਜੂਦ ਹੈ ਜਿੱਥੇ ਅੱਜ ਇੱਕ ਵਿਸ਼ਾਲ ਨਗਰ ਕੀਰਤਨ ਕੱਢਿਆ ਜਾਣਾ ਹੈ ਜਿਹਾ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਪੁਲਾਣਾ ਸਜਾਈ ਹੋਈ ਪਾਲਕੀ ਤੁਹਾਨੂੰ ਨਜ਼ਰ ਆ ਰਹੀ ਹੋਣੀ ਹੈ ਤੇ ਪਾਲਕੀ ਗੁਰਦੁਆਰਾ ਸਾਹਿਬ ਦੇ ਬਾਹਰ ਆ ਰਹੀ ਹੈ ਤਾਂ ਅੱਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਇਸ ਤੋਂ ਇਲਾਵਾ ਪੰਜਾਬ ਕੈਬਨਿਟ ਦੇ ਕਈ ਮੰਤਰੀ ਮੌਜੂਦ ਨੇ ਕੌਰਤਾਲਵਾ ਕੇ ਪੰਜਾਬ ਸਰਕਾਰ ਦੇ ਵੱਲੋਂ ਕ੍ਰਿਤਿਕ ਬਹਾਦਰ ਜੀ ਦਾ 350ਵਾਂ ਸ਼ਹਾਦਤ ਦਿਵਸ ਮਨਾਇਆ ਜਾ ਰਿਹਾ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਅ ਕਰਵਾਏ ਜਾ ਰਹੇ ਨੇ ਤੇ ਦੂਸਰੇ ਪਾਸੇ ਸ਼੍ਰੀਨਗਰ ਦੇ ਵਿੱਚ ਕੱਲ ਜਿੱਥੇ ਇੱਕ ਪਾਸੇ ਧਾਰਮਿਕ ਸਮਾਗਮ ਕਰਵਾਏ ਗਏ ਤੇ ਅੱਜ ਇਹ ਨਗਰ ਕੀਰਤਨ ਗੁਰਦੁਆਰਾ ਪਾਸ਼ਾ ਇਸ਼ਮੀ ਸ਼੍ਰੀਨਗਰ ਤੋਂ ਪਰਬਾਣਾ ਕੀਤਾ ਜਾ ਰਿਹਾ ਤਾਂ ਦੇਸ਼ ਭਰ ਤੋਂ ਸੰਗਤ ਇੱਥੇ ਪਹੁੰਚ ਰਹੀ ਆ ਪੰਜਾਬ ਦੀ ਗੱਲ ਕੀਤੀ ਜਾਵੇ ਹਰਿਆਣਾ ਇਸ ਤੋਂ ਇਲਾਵਾ ਜੰਮੂ ਕਸ਼ਮੀਰ ਦੇ ਜਿਹੜੇ ਸਿੱਖ ਭਾਈਚਾਰੇ ਦੇ ਲੋਕ ਨੇ ਉਹ ਇਸ ਗੁਰਦੁਆਰਾ ਸਾਹਿਬ ਪਾਲਕੀ ਸਾਹਿਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਮੌਜੂਦ ਨੇ ਹੈਗੇ ਤਾਂ ਅੱਜ ਇੱਥੋਂ ਇਹ ਨਗਰ ਕੀਰਤਨ ਰਵਾਨਾ ਹੋ ਰਿਹਾ ਤੇ ਰਵਾਨਗੀਤ ਬਾਅਦ ਅੱਗੇ ਇਹ ਜੰਮੂ ਜਾਵੇਗਾ ਜੰਮੂ ਤੋਂ ਬਾਅਦ ਦੱਸ ਦਈਏ ਕਿ ਤਾਂ ਮੋਰਿਆ ਕੰਨ ਵੀ ਨੰਬਰ ਨੂੰ ਪਠਾਨਕੋਟ ਪਹੁੰਚੇਗਾ ਤੇ ਉਸ ਤੋਂ ਬਾਅਦ 21 ਨਵੰਬਰ ਨੂੰ ਹੁਸ਼ਿਆਰਪੁਰ ਤੇ ਉਸ ਤੋਂ ਬਾਅਦ ਸ੍ਰੀ ਅਨੰਦਪੁਰ ਸਾਹਿਬ ਜਿੱਕੇ ਇਹ ਨਗਰ ਕੀਰਤਨ ਪਹੁੰਚ ਚੁੱਕਾ ਤੁਸੀਂ ਦੇਖ ਸਕਦੇ ਹੋ ਕਿ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਆ ਅੱਗੇ ਜਿਹੜੇ ਲਿੰਗ ਸਿੰਘ ਨੇ ਉਹਨਾਂ ਦੇ ਵੱਲੋਂ ਗਤਕੇ ਦੇ ਜੋਰ ਦਿਖਾਏ ਜਾ ਰਹੇ ਨੇ ਸੀਐਮ ਭਗਵੰਤ ਮਾਨ ਤੁਹਾਨੂੰ ਨਜ਼ਰ ਆ ਰਹੇ ਹੋਣੇ ਆ ਅਰਵਿੰਦ ਕੇਜਰੀਵਾਲ ਉਹ ਨਜ਼ਰ ਆ ਰਹੇ ਹੋਣੇ ਆ ਤਾਂ ਉਹਨਾਂ ਦੇ ਵੱਲੋਂ ਵੀ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਆ ਤਾਂ ਇੱਕ ਪਾਸੇ ਸੰਗਤ ਦਾ ਭਾਰੀ ਇਕੱਠ ਤੁਸੀਂ ਵੇਖ ਸਕਦੇ ਹੋ ਤਾਂ ਜਿੱਥੇ ਇੱਕ ਪਾਸੇ ਪੰਜਾਬ ਤੋਂ ਸਿੱਖ ਸੰਗਤ ਪਹੁੰਚੀ ਹੈਗੀ ਆ ਤੇ ਉੱਥੇ ਹੀ ਜੋ ਜੰਮੂ ਕਸ਼ਮੀਰ ਦੀ ਸਿੱਖ ਸੰਗਤ ਹੈਗੀ ਆ ਤੇ ਉਹ ਵੀ ਵੱਡੀ ਗਿਣਤੀ 'ਚ ਇੱਥੇ ਪਹੁੰਚੀ ਹੈਗੀ ਆ ਲਗਾਤਾਰ ਇੱਥੇ ਸਮਾਗਮ ਚੱਲ ਰਹੇ ਸਨ ਜੇਕਰ ਕੱਲ ਦੀ ਗੱਲ ਕੀਤੀ ਜਾਵੇ ਤਾਂ ਕੱਲ ਵੀ ਜਿਹੜੇ ਸਮਾਗਮ ਕੀਤੇ ਗਏ ਉਹ ਵੇਖ ਸਕਦੇ ਹੋ ਅ ਸੀਐਫ ਭਗਵੰਤ ਮਾਨ ਅਰਵਿੰਦ ਕੇਜਰੀਵਾਲ ਜਿਹੜੇ ਉਹ ਕੱਲ ਵੀ ਇੱਥੇ ਨਤਮਸਤਕ ਉਹਨਲੇ ਪਹੁੰਚੇ ਸੀ ਜਿੱਤੇ ਅੱਜ ਜਦੋਂ ਨਗਰ ਕੀਰਤਨ ਰਵਾਣਾ ਕੀਤਾ ਜਾ ਰਿਹਾ ਤੇ ਉਸ ਮੌਕੇ ਵੀ ਉਹ ਇੱਥੇ ਪਹੁੰਚੇ ਨੇ ਇਸ ਤੋਂ ਇਲਾਵਾ ਪੰਜਾਬ ਕਮਿਊਨਿਟੀ ਦੇ तमाम ਜਿਹੜੇ ਮੰਤਰੀ ਉਹ ਇੱਥੇ ਪਹੁੰਚੇ ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ ਸ੍ਰੀ ਭਗਵੰਤ ਮਾਨ ਗੱਡੀ ਦੇ ਵਿੱਚ ਬੈਠ ਚੁੱਕੇ ਨੇ ਤਾਂ ਅਗਲੀਆਂ ਤਸਵੀਰਾਂ ਤੁਹਾਨੂੰ ਦਿਖਾਉਣੇ ਹੈਗੇ ਆ ਤਾਂ ਸੰਗਤ ਦੇ ਵਿੱਚ ਪਾਰਿ ਉਤਸ਼ਾਹ ਕੇ ਖਾਸ ਤੌਰ ਤੇ ਜੇਕਰ ਲੋਕਲ ਸੰਗਤ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਇਹ ਗੱਲ ਆਖਰੀ ਹੈ ਕਿ ਇਹ ਪਹਿਲੀ ਵਾਰ ਹੋਇਆ ਕਿ ਜਦੋਂ ਇਸ ਇੰਨੇ ਵੱਡੇ ਪੱਧਰ ਤੇ ਇਸ ਤਰ੍ਹਾਂ ਦੇ ਸਮਾਗਮ ਕਰਵਾਏ ਜਾ ਰਹੇ ਹੋਣ ਤਾਂ ਇਸ ਦੇ ਨਾਲ ਹੋਰ ਜਿਹੜੀ ਲੋਕਾਂ ਦੇ ਵਿੱਚ ਅਵੇਰਨੈਸ ਹੁੰਦੀ ਆ ਉਹਨਾਂ ਨੂੰ ਸਿੱਖੀ ਬਾਰੇ ਪਤਾ ਲੱਗਦਾ ਹੈਗਾ ਸਿੱਖਾਂ ਗੁਰਾਂ ਦੀ ਸ਼ਹਾਦਤ ਬਾਰੇ ਪਤਾ ਲੱਗਦਾ ਹੈਗਾ ਕਿ ਆਖਰਕਾਰ ਸਿੱਖ ਗੁਰੂਆਂ ਦੀ ਸਿੱਖਿਆਵਾਂ ਕੀ ਨੇ ਜੋ ਸ਼ਹਾਦਤ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਦਿੱਤੀ ਸੀਗੀ ਕਸ਼ਮੀਰੀ ਪੰਡਤਾਂ ਦੇ ਲਈ ਜਾਂ ਮਨੁੱਖਤਾ ਦੇ ਲਈ ਇਹਨਾਂ ਦੇ ਵੱਲੋਂ ਜਿਹੜੀ ਰਾਤ ਦਿੱਤੀ ਗਈ ਸੀ ਤਾਂ ਉਸ ਦੇ ਬਾਰੇ ਵੀ ਲਕਮਨ ਪਤਾ ਹੈ ਗੁਰਦੁਆਰਾ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮੈਂ ਲਗਾ ਕਿ ਸਭ ਤੋਂ ਜ਼ਿਆਦੇ ਮੋਢੇ ਦੇ ਭਾਰ ਤੁਹਾਡੇ ਹੈਗਾ ਜ਼ਿੰਮੇਵਾਰੀ ਵੀ ਹੁੰਦੀ ਹੈਗੀ ਆ ਕੀ ਮਹਿਸੂਸ ਕਰ ਰਹੇ ਇਸ ਵਕਤ ਸਭ ਤੋਂ ਵੱਧ ਅਸੀਸ ਮੈਨੂੰ ਕਿ ਗੁਰੂ ਸਾਹਿਬ ਦੀ ਅਸੀਸ ਆ ਆਹ ਇੱਕ ਤੋਂ ਅਜਨਗਰ ਕੀਰਤਨ ਹੈ ਜਿਹੜਾ ਅੱਪਾ ਪਹਿਲਾਂ ਵੀ ਗੱਲਬਾਤ ਕੀਤੀ ਸੀ ਇੱਕ ਰੂਟ ਆਫ ਪਲਾਨ ਸੀਗਾ ਬੜੇ ਭਾਵਕ ਪਾਲਿਆ ਕਿ ਗੁਰੂ ਸਾਹਿਬ ਦਾ ਨਗਰ ਕੀਰਤਨ ਚੱਲ ਰਿਹਾ ਉਹਨਾਂ ਨੇ ਨੁਕਤਾ ਲੈ ਆਪਣਾ ਜੀਵਨ ਵਾਰ ਦਿੱਤਾ ਪਰਿਵਾਰ ਵਾਰ ਦਿੱਤਾ ਤੇ ਇਸੇ ਕਸ਼ਮੀਰ ਦੀ ਧਰਤੀ ਤੋਂ ਪੰਡਿਤ ਗਏ ਸੀ ਉਹਨਾਂ ਨੇ ਗੁਰੂ ਸਾਹਿਬ ਅੱਗੇ ਵੇਦਨਾ ਕੀਤੀ ਗੁਰੂ ਸਾਹਿਬ ਨੇ ਲੋਕਾਈ ਦੀ ਵੇਦਨਾ ਨੂੰ ਆਪਣੀ ਪੀੜ ਸਮਝਿਆ ਹੋਇਆ ਆਪਣਾ ਜਿਹੜਾ ਜੀਵਨ ਆ ਮਨੁੱਖਤਾ ਲਈ ਕੁਰਬਾਨ ਕਰ ਦਿੱਤਾ ਆਪਣੇ ਧਰਮ ਲਈ ਨਹੀਂ ਕੁਰਬਾਨ ਕੀਤਾ ਆਪਣੇ ਧਰਮ ਤੋਂ ਉੱਪਰ ਉੱਠ ਕੇ ਦੂਜੇ ਧਰਮਾਂ ਦੇ ਲੋਕਾਂ ਲਈ ਸਮਾਜ ਲਈ ਮਨੁੱਖਤਾ ਲਈ ਮਨੁੱਖੀ ਅਧਿਕਾਰਾਂ ਲਈ ਇਸ ਤੋਂ ਵੱਡੀ ਧਾਰਨਾ ਕੋਈ ਨਹੀਂ ਇਹ ਇੱਕ ਛੋਟੀ ਜਿਹੀ ਤੁਛ ਸਾਡੇ ਯਤਨਿਆ ਸਰਕਾਰ ਦੀ ਸਰਕਾਰ ਹੀ ਸਰਕਾਰ ਸੇਵਕ ਆ ਸਰਕਾਰ ਆਮ ਲੋਕ ਸਰਕਾਰ ਦੇ ਸਾਰੇ ਨੁਮਾਇੰਦਿਆਂ ਦੀ ਰੂਹ ਆ ਉਹ ਗੁਰੂ ਸਾਹਿਬ 'ਚ ਵਿਸ਼ਵਾਸ ਕਰਦੇ ਇਸ ਕਰਕੇ ਸਰਕਾਰ ਪ੍ਰਬੰਧ ਕਰ ਰਹੀ ਆ ਇਸ ਤਰ੍ਹਾਂ ਹੀ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਇਹ ਸੰਦੇਸ਼ ਦਈਏ ਕਿ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਮੰਨੋ ਦੇਖੋ ਮਹਿਸੂਸ ਕਰੋ ਤੇ ਉਹਨਾਂ ਦੇ ਰਾਹਾਂ ਤੇ ਚੱਲਣ ਦੀ ਕੋਸ਼ਿਸ਼ ਕਰੋ ਵਾਹਿਗੁਰੂ ਵਾਹਿਗੁਰੂ ਸਾਹਿਬ ਗੁਰੂ ਜੀ ਦੀ ਫੋਟੇ ਤਾਂ ਬਿਲਕੁਲ ਦੀਪਕ ਬਾਲੀ ਨੇ ਆਮਾ ਦੀ ਪਾਰਟੀ ਦੇ ਸਿੰਧ ਰਾਗੂ ਨੇ ਇਸ ਤੋਂ ਇਲਾਵਾ ਟੂਰਿਜ਼ਮ ਡਿਪਾਰਟਮੈਂਟ ਦੇ ਸਲਾਹਕਾਰ ਨੇ ਤਾਂ ਉਹਨਾਂ ਦੇ ਮੁੱਦੇ ਤੇ ਵੀ ਇੱਕ ਪਾਰ ਹੈਗਾ ਜ਼ਿੰਮੇਵਾਰੀ ਹੁੰਦੀ ਆ ਤਾਂ ਉਹ ਵੀ ਕਹਿੰਦਾ ਇਸ ਛਾਨੂ ਲੈ ਕੇ ਪੱਲ ਨੂੰ ਲੈ ਕੇ ਪਾਉ ਕਿਉਂਕਿ ਨਗਰ ਕੀਰਤਨ ਜਿਹੜੀ ਰਵਾਨਗੀ ਹੋਈ ਹੈ ਤੁਸੀਂ ਵੇਖ ਸਕਦੇ ਹੋ ਕਿ ਅੱਗੇ ਨਿਹੰਗ ਸਿੰਘ ਜਿਹੜੇ ਉਹ ਨਜ਼ਰ ਆ ਰਹੇ ਨੇ ਪਿੱਛੇ ਜਿਹੜੀ ਸੰਗਤ ਦੀਆਂ ਗੱਡੀਆਂ ਨੇ ਉਹਨਾਂ ਦਾ ਕਾਫਲਾ ਜਿਹੜਾ ਉਹ ਚੱਲਣਾ ਹੈ ਗਿਆ ਤਾਂ ਇਸ ਤੋਂ ਇਲਾਵਾ ਬਾਕੀ ਜਿਹੜੇ ਮਿਸਟਰ ਨੇ ਉਹ ਵੀ ਜਾ ਰਹੇ ਨੇ ਕਿਉਂਕਿ ਇਹ ਵਕ ਵਕ ਥਾਵਾਂ ਤੇ ਹੁੰਦਾ ਹੋਇਆ ਅਖੀਰ ਤੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇਸ ਨਗਰ ਕੀਰਤਨ ਦੀ ਸਮਾਪਤੀ ਹੋਵੇਗੀ ਤਾਂ ਤੁਸੀਂ ਵੇਖ ਸਕਦੇ ਹੋ ਕਿ ਸੰਗਤ ਜਿਹੜੇ ਹੈਗੇ ਆ ਫੁੱਲਾਂ ਦੇ ਨਾਲ ਵਰਕਾ ਕਰ ਰਹੀ ਆ ਤੇ ਕਹਿ ਸਕਦੇ ਕਿ ਸ਼੍ਰੀ ਨਗਰ ਸਿੱਖੀ ਦੇ ਰੰਗ ਦੇ ਵਿੱਚ ਰੰਗਿਆ ਹੋਇਆ ਦਿਖਾਈ ਦੇ ਰਿਹਾ ਤਾਂ ਛੀਨਗਰ ਦੇ ਗਲੀਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਨਗਰ ਨੀਂਗਰ ਕਿੱਦਾਂ ਜਾ ਰਿਹਾ ਪਰ ਇਹ ਵੀ ਬੜੀ ਗੇਖਣ ਵਾਲੀ ਹੈਗੀ ਆ ਕਿ ਜਿਹੜੇ ਇੱਥੇ ਲੋਕਲ ਲੋਕ ਨੇ ਤਾਂ ਉਹ ਛੱਤਾਂ ਦੇ ਉੱਪਰ ਖੜੇ ਹੋਏ ਨੇ ਛੱਤਾਂ ਦੇ ਉੱਪਰ ਚੜ੍ਹ ਕੇ ਉਹ ਇਸ ਪਾਸੋਂ ਆਪਣੇ ਕੈਮਰੇ ਦੇ ਵਿੱਚ ਕੈਦ ਕਰ ਰਹੇ ਨੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਔਰਤ ਜਿਹੜੀ ਬੀਬੀ ਤੁਹਾਨੂੰ ਉਹ ਨਜ਼ਰ ਆ ਰਹੀ ਹੋਣੀ ਹੈਗੀ ਆ ਤਾਂ ਕੋਠੇ ਤੇ ਚੜ੍ਹ ਚੜ੍ਹ ਕੇ ਜਿਹੜੇ ਸੰਗਤ ਹੈਗੀ ਆ ਉਹਨਾਂ ਦੇ ਵੱਲੋਂ ਮੱਥੇ ਟੇਕੇ ਜਾ ਰਹੇ ਨੇ ਇਸ ਗੁਰਪੱਲ ਨੂੰ ਲੈ ਕੇ ਹਰ ਕੋਈ ਪਾਬਕ ਹੈ ਗਿਆ ਤੇ ਜਿਸ ਨੂੰ ਨਹੀਂ ਪਤਾ ਸੀ ਕਿਉਂਕਿ ਜੇਕਰ ਇਸ ਸ਼੍ਰੀ ਅਗਰ ਦੇ ਜਦੋਂ ਲੋਕ ਲੋਕਲ ਲੋਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਜ਼ਿਆਦਾਤਰ ਜਿਹੜੇ ਇੱਥੇ ਬੋਰਡ ਨੇ ਪੰਜਾਬੀ ਦੇ ਵਿੱਚ ਨੇ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਨਾਲ ਵੀ ਗੱਲਬਾਤ ਕੀਤੀ ਕਿ ਆ ਆਖਿਰਕਾਰ ਇੱਥੇ ਸਮਾਗਮ ਕੀ ਹੈ ਗਿਆ ਤਾਂ ਜਦੋਂ ਉਸ ਬਾਰੇ ਦੱਸਿਆ ਗਿਆ ਤਾਂ ਜਦੋਂ ਉਹ 350 ਉਹਨਾਂ ਨੇ ਪੜਿਆ ਹੈ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਲੱਗਿਆ ਕਿ ਸਿੱਖਾਂ ਦਾ ਇੱਕ ਜੋ ਪੁਰੂ ਨੇ ਉਹਨਾਂ ਦੀ ਸ਼ਹਾਦਤ ਦਿੱਤੀ ਤੇ ਅੱਜ ਉਹਨਾਂ ਦੀ ਸ਼ਾਹਦੂਨ ਲੈ ਕੇ ਇੱਥੋਂ ਨਗਰ ਕੀਰਤਨ ਦੀ ਰਵਾਣ ਕੀ ਜਿਹੜੀ ਉਹ ਕੀਤੀ ਜਾ ਰਹੀ ਹੈ ਤੇ ਅੱਗੇ ਵੀ ਹੋਰ ਤਸਵੀਰਾਂ ਦਿਖਾਉਣੇ ਹੈਗੇ ਆ ਬਹੁਤ ਜੀਵਤ ਸਾਹਿਬ ਜਿਓ ਕਿ ਅੱਜ ਸੰਗਤ ਜਿਹੜੀ ਹੈਗੀ ਆ ਵੱਡੀ ਗਿਣਤੀ ਦੇ ਵਿੱਚ ਜਾਂਦੀ ਹੋਈ ਦਿਖਾਈ ਦੇ ਰਹੀ ਆ ਪੁਲਾਂ ਦੀ ਵਰਖਾ ਜਿਹੜੀ ਉਹ ਕੀਤੀ ਜਾ ਰਹੀ ਹੈਗੀ ਆ ਬੜਾ ਫੜ ਰਿਹਾ ਯਾਰ ਬਾੜੀ ਸਾਹਿਬ ਹੋਲੀ ਚੱਲੋ ਬਾਬਾ ਜੀ ਤਾਂ ਸੰਗਤ ਦੇ ਬੱਲੂ ਵਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਤੇ ਅੱਗੇ ਜਿਹੜੀ ਸੰਗਤ ਆ ਜਾਂਦੀ ਹੋਈ ਦਿਖਾਈ ਦੇਦੀ ਹੈ ਤਾਂ ਵੇਖ ਸਾਧੂ ਕੀ ਕਾਫਲਾ ਜਿਹੜਾ ਉਹ ਜਾ ਰਿਹਾ ਹੈਗਾ ਤਾਂ ਇਸੇ ਤਰ੍ਹਾਂ ਸ਼੍ਰੀ ਨਗਰ ਦੇ ਵਿੱਚ ਇਸ ਤੋਂ ਬਾਅਦ ਜੰਮੂ ਤੇ ਇਸ ਤੋਂ ਇਲਾਵਾ ਪਠਾਨਕੋਟ ਤੇ ਫਿਰ ਅਕੀਰ ਤੇ ਫਿਰ ਅਨੰਦਪੁਰ ਸਾਹਿਬ ਦੇ ਵਿੱਚ ਇਸ ਨਗਰ ਕੀਰਤਨ ਦੀ ਸਮਾਪਤੀ ਹੋਵੇਗੀ ਕੈਮਰਾਮੈਨ ਸਾਹਿਬ ਜੀ ਨਾਲ ਮੈਂ ਜਗਵੰਤ ਜਗਬਾਨੀ ਟੀਵੀ ਚੈਨਲ ਦਾ ਕੀ ਦਿਓ ਪੂਰਨਾ ਸਜਾਈ ਹੋਈ ਪਾਲਕੀ ਤੁਹਾਨੂੰ ਨਜ਼ਰ ਆ ਰਹੀ ਹੋਣੀ ਹੈ ਤੇ ਪਾਲਕੀ ਗੁਰਦੁਆਰਾ ਸਾਹਿਬ ਦੇ ਬਾਹਰ ਆ ਰਹੀ ਆ ਤਾਂ ਅੱਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਇਸ ਤੋਂ ਇਲਾਵਾ ਪੰਜਾਬ ਕੈਬਨਿਟ ਦੇ ਕਈ ਮੰਤਰੀ ਮੌਜੂਦ ਨੇ ਕੌਰਤਾਲਵਾ ਕੇ ਪੰਜਾਬ ਸਰਕਾਰ ਦੇ ਵੱਲੋਂ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹਾਦਤ ਦਿਵਸ ਮਨਾਇਆ ਜਾ ਰਿਹਾ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਅ ਕਰਵਾਏ ਜਾ ਰਹੇ ਨੇ ਤੇ ਦੂਸਰੇ ਪਾਸੇ ਸ਼੍ਰੀਨਗਰ ਦੇ ਵਿੱਚ ਕੱਲ ਜਿੱਥੇ ਇੱਕ ਪਾਸੇ ਧਾਰਮਿਕ ਸਮਾਗਮ ਕਰਵਾਏ ਗਏ ਤੇ ਅੱਜ ਇਹ ਨਗਰ ਕੀਰਤਨ ਗੁਰਦੁਆਰਾ ਪਾਸ਼ਾ ਇਸ਼ਮੀ ਸ਼੍ਰੀਨਗਰ ਤੋਂ ਪਰਵਾਣਾ ਕੀਤਾ ਜਾ ਰਿਹਾ ਤਾਂ ਦੇਸ਼ ਭਰ ਤੋਂ ਸੰਗਤ ਇੱਥੇ ਪਹੁੰਚ ਰਹੀ ਆ ਪੰਜਾਬ ਦੀ ਗੱਲ ਕੀਤੀ ਜਾਵੇ ਹਰਿਆਣਾ ਇਸ ਤੋਂ ਇਲਾਵਾ ਜੰਮੂ ਕਸ਼ਮੀਰ ਦੇ ਜਿਹੜੇ ਸਿੱਖ ਭਾਈਚਾਰੇ ਦੇ ਲੋਕ ਨੇ ਉਹ ਇਸ ਗੁਰਦੁਆਰਾ ਸਾਹਿਬ ਪਾਲਕੀ ਸਾਹਿਬ ਦੇ ਵਿੱਚ ਸ੍ਰੀ ਗੁਰਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਮੌਜੂਦ ਨੇ ਹੈਗੇ ਤਾਂ ਅੱਜ ਇੱਥੋਂ ਇਹ ਨਗਰ ਕੀਰਤਨ ਰਵਾਨਾ ਹੋ ਰਿਹਾ ਤੇ ਰਵਾਨਾ ਕੀਤ ਬਾਅਦ ਅੱਗੇ ਇਹ ਜੰਮੂ ਜਾਵੇਗਾ ਜੰਮੂ ਤੋਂ ਬਾਅਦ ਦੱਸ ਦਈਏ ਕਿ ਤਾਂ ਨੰਬਰ 9 ਪਠਾਨਕੋਟ ਪਹੁੰਚੇਗਾ ਤੇ ਉਸ ਤੋਂ ਬਾਅਦ 21 ਨਵੰਬਰ ਨੂੰ ਹੁਸ਼ਿਆਰਪੁਰ ਤੇ ਉਸ ਤੋਂ ਬਾਅਦ ਸ੍ਰੀ ਅਨੰਦਪੁਰ ਸਾਹਿਬ ਜਿਕੇ ਇਹ ਨਗਰ ਕੀਰਤਨ ਪਹੁੰਚੇ ਜਾ ਤਾਂ ਤੁਸੀਂ ਵੇਖ ਸਕਦੇ ਹੋ ਕਿ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਆ ਅੱਗੇ ਜਿਹੜੇ ਲਿੰਗ ਸਿੰਘ ਨੇ ਉਹਨਾਂ ਦੇ ਵੱਲੋਂ ਗਤਕੇ ਦੇ ਜੋਰ ਦਿਖਾਏ ਜਾ ਰਹੇ ਨੇ ਸੀਐਮ ਭਗਵੰਤ ਮਾਨ ਤੁਹਾਨੂੰ ਨਜ਼ਰ ਆ ਰਹੇ ਹੋਣੇ ਆ ਅਰਵਿੰਦ ਕੇਜਰੀਵਾਲ ਉਹ ਨਜ਼ਰ ਆ ਰਹੇ ਹੋਣੇ ਆ ਤਾਂ ਉਹਨਾਂ ਦੇ ਵੱਲੋਂ ਵੀ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਆ ਤਾਂ ਇੱਕ ਪਾਸੇ ਸੰਗਤ ਦਾ ਭਾਰੀ ਇਕੱਠ ਤੁਸੀਂ ਵੇਖ ਸਕਦੇ ਹੋ ਜਿੱਥੇ ਇੱਕ ਪਾਸੇ ਪੰਜਾਬ ਤੋਂ ਸਿੱਖ ਸੰਗਤ ਪਹੁੰਚੀ ਹੈਗੀ ਆ ਤੇ ਉੱਥੇ ਹੀ ਜੋ ਜੰਮੂ ਕਸ਼ਮੀਰ ਦੀ ਸਿੱਖ ਸੰਗਤ ਹੈਗੀ ਆ ਤੇ ਉਹ ਵੀ ਵੱਡੀ ਗਿਣਤੀ 'ਚ ਇੱਥੇ ਪਹੁੰਚੀ ਹੈਗੀ ਆ ਲਗਾਤਾਰ ਇੱਥੇ ਸਮਾਗਮ ਚੱਲ ਰਹੇ ਸਨ ਜੇਕਰ ਕੱਲ ਦੀ ਗੱਲ ਕੀਤੀ ਜਾਵੇ ਤਾਂ ਕੱਲ ਵੀ ਜਿਹੜੇ ਸਮਾਗਮ ਕੀਤੇ ਗਏ ਉਹ ਵੇਖ ਸਕਦੇ ਹੋ ਅ ਸੀਐਪ ਭਗਵੰਤ ਮਾਨ ਅਰਵਿੰਦ ਕੇਜਰੀਵਾਲ ਜਿਹੜੇ ਉਹ ਕੱਲ ਵੀ ਇੱਥੇ ਨਤਮਸਤਕ ਉਹਨਲੇ ਪਹੁੰਚੇ ਸੀਗੇ ਤੇ ਅੱਜ ਜਦੋਂ ਨਗਰ ਕੀਰਤਨ ਰਵਾਣਾ ਕੀਤਾ ਜਾ ਰਿਹਾ ਤੇ ਉਸ ਮੌਕੇ ਵੀ ਉਹ ਇੱਥੇ ਪਹੁੰਚੇ ਨੇ ਇਸ ਤੋਂ ਇਲਾਵਾ ਪੰਜਾਬ ਕਮਿਊਨਿਟੀ ਦੇ तमाम ਜਿਹੜੇ ਮੰਤਰੀ ਉਹ ਇੱਥੇ ਪਹੁੰਚੇ ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ ਸ੍ਰੀ ਭਗਵਾਨਤ ਮਾਨ ਗੱਡੀ ਦੇ ਵਿੱਚ ਬੈਠ ਚੁੱਕੇ ਨੇ ਤਾਂ ਅਗਲੀਆਂ ਤਸਵੀਰਾਂ ਤੁਹਾਨੂੰ ਦਿਖਾਉਣੇ ਹੈਗੇ ਆ ਤਾਂ ਸੰਗਤ ਦੇ ਵਿੱਚ ਭਾਰੀ ਉਤਸ਼ਾਹ ਹੈਗਾ ਖਾਸ ਤੌਰ ਤੇ ਜੇਕਰ ਲੋਕਲ ਸੰਗਤ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਇਹ ਗੱਲ ਆਖਰੀ ਹੈ ਕਿ ਇਹ ਪਹਿਲੀ ਵਾਰ ਹੋਇਆ ਕਿ ਜਦੋਂ ਇਸ ਉਹ ਇਹਨੇ ਵੱਡੇ ਪੱਧਰ ਤੇ ਇਸ ਤਰ੍ਹਾਂ ਦੇ ਸਮਾਗਮ ਕਰਵਾਏ ਜਾ ਰਹੇ ਹੋਣ ਤਾਂ ਇਸ ਦੇ ਨਾਲ ਹੋਰ ਜਿਹੜੀ ਲੋਕਾਂ ਦੇ ਵਿੱਚ ਅਵੇਅਰਨੈਸ ਹੁੰਦੀ ਆ ਉਹਨਾਂ ਨੂੰ ਸਿੱਖੀ ਬਾਰੇ ਪਤਾ ਲੱਗਦਾ ਹੈਗਾ ਸਿੱਖਾਂ ਗੁਰਾਂ ਦੀ ਸ਼ਹਾਦਤ ਬਾਰੇ ਪਤਾ ਲੱਗਦਾ ਹੈਗਾ ਕਿ ਆਖਰਕਾਰ ਸਿੱਖ ਗੁਰੂਆਂ ਦੀ ਸਿੱਖਿਆਵਾਂ ਕੀ ਨੇ ਜੋ ਸ਼ਹਾਦਤ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਦਿੱਤੀ ਸੀਗੀ ਕਸ਼ਮੀਰੀ ਪੰਡਤਾਂ ਦੇ ਲਈ ਜਾਂ ਮਨੁੱਖਤਾ ਦੇ ਲਈ ਉਹਨਾਂ ਦੇ ਵੱਲੋਂ ਜਿਹੜੀ ਖਾਤ ਦਿੱਤੀ ਗਈ ਸੀ ਤਾਂ ਉਸ ਦੇ ਬਾਰੇ ਵੀ ਲੋਕਾਂ ਨੂੰ ਪਤਾ ਲੱਗਿਆ ਗੁਰਦੁਆਰਾ ਸੋ ਭਾਈ ਗੁਰਜੀਤ ਖਾਲਸਾਵਾ ਜੀ ਭਾਈ ਗੁਰਜੀਤ ਸਿੰਘ ਜੀ ਪੁਲਿਸ ਸਾਹਿਬ ਮੈਨੂੰ ਲੱਗਦਾ ਕਿ ਸਭ ਤੋਂ ਜ਼ਿਆਦੇ ਮੋਢੇ ਦੇ ਭਾਰ ਤੁਹਾਡੇ ਹੈਗਾ ਜ਼ਿੰਮੇਵਾਰੀ ਵੀ ਹੁੰਦੀ ਹੈਗੀ ਆ ਕੀ ਮਹਿਸੂਸ ਕਰ ਰਹੇ ਇਸ ਵਕਤ ਸਭ ਤੋਂ ਵੱਧ ਅਸੀਸ ਮੈਨੂੰ ਕਿ ਗੁਰੂ ਸਾਹਿਬ ਦੀ ਅਸੀਸ ਆ ਅੱਜ ਤੋਂ ਅਜਨਗਰ ਕੀਰਤਨ ਹੈਗਾ ਜਿਹੜਾ ਆਪਾਂ ਪਹਿਲਾਂ ਵੀ ਗੱਲਬਾਤ ਕੀਤੀ ਸੀ ਇੱਕ ਰੂਟ ਆਫ ਪਲਾਨ ਸੀਗਾ ਬੜੇ ਭਾਵਕ ਪਾਲਿਆ ਕਿ ਗੁਰੂ ਦੇ ਸਾਹਿਬ ਦਾ ਨਗਰ ਕੀਤਾ ਚੱਲ ਰਿਹਾ ਉਹਨਾਂ ਨੇ ਮੁਨਕਤਾ ਲਈ ਆਪਣਾ ਜੀਵਨ ਵਾਰ ਦਿੱਤਾ ਪਰਿਵਾਰ ਵਾਰ ਦਿੱਤਾ ਤੇ ਇਸੇ ਕਸ਼ਮੀਰ ਦੀ ਧਰਤੀ ਤੋਂ ਪੰਡਿਤ ਗਏ ਸੀ ਉਹਨਾਂ ਨੇ ਗੁਰੂ ਸਾਹਿਬ ਅੱਗੇ ਬੇਦਨਾ ਕੀਤੀ ਗੁਰੂ ਸਾਹਿਬ ਨੇ ਲੋਕਾਈ ਦੀ ਬੇਦਨਾ ਨੂੰ ਆਪਣੀ ਪੀੜ ਸਮਝਦਾ ਹੋਇਆ ਆਪਣਾ ਜਿਹੜਾ ਜੀਵਨ ਆ ਮਨੁੱਖਤਾ ਲਈ ਕੁਰਬਾਨ ਕਰ ਦਿੱਤਾ ਆਪਣੇ ਧਰਮ ਲਈ ਨਹੀਂ ਕੁਰਬਾਨ ਕੀਤਾ ਆਪਣੇ ਧਰਮ ਤੋਂ ਉੱਪਰ ਉੱਟ ਕੇ ਦੂਜੇ ਧਰਮਾਂ ਦੇ ਲੋਕਾਂ ਲਈ ਸਮਾਜ ਲਈ ਮਨੁੱਖਤਾ ਲਈ ਮਨੁੱਖੀ ਅਧਿਕਾਰਾਂ ਲਈ ਇਸ ਤੋਂ ਵੱਡਾ ਉਦਾਹਰਣ ਕੋਈ ਨਹੀਂ ਇਹ ਇੱਕ ਛੋਟੀ ਜਿਹੀ ਤੁਛ ਸਾਡੇ ਯਤਨ ਆ ਸਰਕਾਰ ਦੀ ਸਰਕਾਰ ਹੀ ਸਰਕਾਰ ਸੇਵਕ ਆ ਸਰਕਾਰ ਆਮ ਲੋਕ ਸਰਕਾਰ ਦੇ ਸਾਰੇ ਨੁਮਾਇੰਦਿਆਂ ਦੀ ਰੂਹ ਆ ਉਹ ਗੁਰੂ ਸਾਹਿਬ 'ਚ ਵਿਸ਼ਵਾਸ ਕਰਦੇ ਇਸ ਕਰਕੇ ਸਰਕਾਰ ਪ੍ਰਬੰਧ ਕਰ ਰਹੀ ਆ ਕਿ ਇਸ ਤਰ੍ਹਾਂ ਹੀ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਇਹ ਸੰਦੇਸ਼ ਦਈਏ ਕੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਮੰਨੋ ਦੇਖੋ ਮਹਿਸੂਸ ਕਰੋ ਤੇ ਉਹਨਾਂ ਦੇ ਰਾਹਾਂ ਤੇ ਚੱਲਣ ਦੀ ਕੋਸ਼ਿਸ਼ ਕਰੋ ਵਾਹਿਗੁਰੂ ਜੀ ਕੀ ਫਤਿਹ ਤਾਂ ਬਿਲਕੁਲ ਦੀਪਕ ਵਾਲੀ ਨੇ ਆਮ ਆਦਮੀ ਪਾਰਟੀ ਦੇ ਸਿੰਧ ਰਾਗੂ ਨੇ ਇਸ ਇਲਾਵਾ ਟੂਰਿਜ਼ਮ ডিপਾਰਟਮੈਂਟ ਦੇ ਸਲਾਹਕਾਰ ਨੇ ਤਾਂ ਉਹਨਾਂ ਦੇ ਮੁੱਦੇ ਤੇ ਵੀ ਇੱਕ ਪਾਰ ਹੈਗਾ ਜ਼ਿੰਮੇਵਾਰੀ ਹੁੰਦੀ ਆ ਤਾਂ ਉਹ ਵੀ ਕਹਿੰਦਾ ਇਸ ਛਾਨੂ ਲੈ ਕੇ ਇਸ ਪਲ ਨੂੰ ਲੈ ਕੇ ਭਾਉ ਕਿਨ ਕਿਉਂਕਿ ਨਗਰ ਕੀਰਤਨ ਜਿਹੜੀ ਰਵਾਨਗੀ ਹੋਈ ਹੈ ਤੁਸੀਂ ਵੇਖ ਸਕਦੇ ਹੋ ਕਿ ਅੱਗੇ ਨਿਹੰਗ ਸਿੰਘ ਜਿਹੜੇ ਉਹ ਨਜ਼ਰ ਆ ਰਹੇ ਨੇ ਪਿੱਛੇ ਜਿਹੜੀ ਸੰਗਤ ਦੀਆਂ ਗੱਡੀਆਂ ਨੇ ਉਹਨਾਂ ਦਾ ਕਾਫਲਾ ਜਿਹੜਾ ਉਹ ਚੱਲਣਾ ਹੈ ਗਿਆ ਤਾਂ ਇਸ ਤੋਂ ਇਲਾਵਾ ਬਾਕੀ ਜਿਹੜੇ ਮਨਿਸਟਰ ਨੇ ਉਹ ਵੀ ਜਾ ਰਹੇ ਨੇ ਕਿਉਂਕਿ ਇਹ ਵਕ ਵਕ ਥਾਵਾਂ ਤੇ ਹੁੰਦਾ ਹੋਇਆ ਅਖੀਰ ਤੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇਸ ਨਗਰ ਕੀਰਤਨ ਦੀ ਸਮਾਪਤੀ ਹੋਵੇਗੀ ਤਾਂ ਤੁਸੀਂ ਵੇਖ ਸਕਦੇ ਹੋ ਕਿ ਸੰਗਤ ਜਿਹੜੇ ਹੈਗੇ ਆ ਫੁੱਲਾਂ ਦੇ ਨਾਲ ਵਰਕਾ ਕਰ ਰਹੀ ਆ ਤੇ ਕਹਿ ਸਕਦੇ ਕਿ ਸ਼੍ਰੀ ਨਗਰ ਚਿੱਕੀ ਦੇ ਰੰਗ ਦੇ ਵਿੱਚ ਰੰਗਿਆ ਹੋਇਆ ਦਿਖਾਈ ਦੇ ਰਿਹਾ ਤਾਂ ਸ਼੍ਰੀਨਗਰ ਦੇ ਗਲੀਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਕਿੱਥੇ ਕਿੱਦਾਂ ਜਾ ਰਿਹਾ ਹੈ ਤੇ ਇਹ ਬੜੀ ਦੇਖਣ ਵਾਲੀ ਹੈਗੀ ਆ ਕਿ ਜਿਹੜੇ ਇੱਥੇ ਲੋਕਲ ਲੋਕ ਨੇ ਤਾਂ ਉਹ ਛੱਤਾਂ ਦੇ ਉੱਪਰ ਖੜੇ ਹੋਏ ਨੇ ਛੱਤਾਂ ਦੇ ਉੱਪਰ ਚੜ੍ਹ ਕੇ ਉਹ ਇਸ ਪਾਸੋਂ ਆਪਣੇ ਕੈਮਰੇ ਦੇ ਵਿੱਚ ਕੈਦ ਕਰ ਰਹੇ ਨੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਔਰਤ ਜਿਹੜੀ ਬੀਬੀ ਤੁਹਾਨੂੰ ਉਹ ਨਜ਼ਰ ਆ ਰਹੀ ਹੋਣੀ ਹੈਗੀ ਆ ਤਾਂ ਕੋਠੇ ਤੇ ਚੜ੍ਹ ਚੜ੍ਹ ਕੇ ਜਿਹੜੇ ਸੰਗਤ ਹੈਗੀ ਆ ਉਹਨਾਂ ਦੇ ਵੱਲੋਂ ਮੱਥੇ ਟੇਕ ਕੇ ਜਾ ਰਹੇ ਨੇ ਇਸ ਗੱਲ ਪੱਲ ਨੂੰ ਲੈ ਕੇ ਹਰ ਕੋਈ ਪਾਉ ਕਹ ਗਿਆ ਤੇ ਜਿਸ ਨੂੰ ਨਹੀਂ ਪਤਾ ਸੀ ਕਿਉਂਕਿ ਜੇਕਰ ਇਸ ਸ਼੍ਰੀ ਅਗਰ ਦੇ ਜਦੋਂ ਲੋਕ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਜ਼ਿਆਦਾਤਰ ਜਿਹੜੇ ਇੱਥੇ ਬੋਰਡ ਨੇ ਪੰਜਾਬੀ ਦੀ ਵਿੱਚ ਨੇ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਨਾਲ ਵੀ ਗੱਲਬਾਤ ਕੀਤੀ ਕਿ ਉਹ ਆਖਿਰਕਾਰ ਇੱਥੇ ਸਮਾਗਮ ਕੀ ਹੈ ਗਿਆ ਤਾਂ ਜਦੋਂ ਉਸ ਬਾਰੇ ਦੱਸਿਆ ਗਿਆ ਤਾਂ ਜਦੋਂ ਉਹ 350 ਉਹਨਾਂ ਨੇ ਪੜਿਆ ਹੈਗੇ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਵੀ ਲੱਗਿਆ ਕਿ ਸਿੱਖਾਂ ਦਾ ਇੱਕ ਜੋ ਪੁਰੋ ਨੇ ਉਹਨਾਂ ਦੀ ਸ਼ਹਾਦਤ ਦਿੱਤੀ ਤੇ ਅੱਜ ਉਹਨਾਂ ਦੀ ਸ਼ਹਾਦਤ ਨੂੰ ਲੈ ਕੇ ਇਥੋਂ ਨਗਰ ਕੀਰਤਨ ਦੀ ਰੋਵਣ ਦੀ ਜਿਹੜੀ ਉਹ ਕੀਤੀ ਜਾ ਰਹੀ ਹੈ ਤੇ ਅੱਗੇ ਵੀ ਹੋਰ ਤਸਵੀਰਾਂ ਦਿਖਾਉਣੇ ਹੈਗੇ ਆ। ਔਰ ਤੁਸੀਂ ਦੇਖ ਸਕਦੇ ਹੋ ਕਿ ਔਰ ਸੰਗਤ ਜਿਹੜੀ ਹੈਗੀ ਆ ਵੱਡੀ ਗਿਣਤੀ ਦੇ ਵਿੱਚ ਜਾਂਦੀ ਹੋਈ ਦਿਖਾਈ ਦੇ ਰਹੀ ਆ। ਫੁੱਲਾਂ ਦੀ ਵਰਖਾ ਜਿਹੜੀ ਉਹ ਕੀਤੀ ਜਾ ਰਹੀ ਹੈਗੀ ਆ। ਬੜਾ ਫੜ ਗਿਆ ਯਾਰ। ਬੜਗੀ ਸਾਹਿਬ ਹੋਲੀ ਚਲੋ ਬਾਬਾ ਜੀ। ਹੋਰ ਚਲੋ। ਤਰਕਾ ਦੁਆਰਾ ਇਹ ਕਿ ਤਾਰਿਕਾ ਅਲਿਪਤੀ ਗਿਆ ਤਾਂ ਸੰਗਤ ਦੇ ਵੱਲ ਬਹਾਗੁਰੂ ਦਾ ਜਾਪ ਕੀਤਾ ਜਾ ਰਿਹਾ ਤੇ ਅੱਗੇ ਜਿਹੜੀ ਸੰਗਤ ਹੈ ਜਾਂਦੀ ਹੋਈ ਦਿਖਾਈ ਦੇ ਰਹੀ ਹੈ ਤਾਂ ਵੇਖ ਸਾਧੂ ਕੀ ਕਾਫਲਾ ਜਿਹੜਾ ਉਹ ਜਾ ਰਿਹਾ ਹੈਗਾ ਤਾਂ ਇਸ ਤਰ੍ਹਾਂ ਸ਼੍ਰੀ ਨਗਰ ਦੇ ਵਿੱਚ ਇਸ ਤੋਂ ਬਾਅਦ ਜੰਮੂ ਤੇ ਇਸ ਤੋਂ ਇਲਾਵਾ ਪਠਾਨਕੋਟ ਤੇ ਫਿਰ ਅਕੀਰ ਤੇ ਫਿਰ ਅਨੰਦਪੁਰ ਸਾਹਿਬ ਦੇ ਵਿੱਚ ਇਸ ਨਗਰ ਕੀਰਤਨ ਦੀ ਸਮਾਪਤੀ ਹੋਵੇਗੀ ਕੈਮਰਾਮੈਨ ਸਾਹਿਬ ਜੀ ਨਾਲ ਮੈਜਿਕਵੰਤ ਜਗਬਾਨੀ ਟੀਵੀ ਚੈਨਲ